NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
ਜਥੇਬੰਦੀਆਂ ਭੰਗ ਕਰ ਦਿੰਦੇ ਜੀ ਅਸੀਂ ਕਹੇ। ਬਾਅਦ ਪ੍ਰੋਸੈਸ ਜਦੋਂ ਤੁਸੀਂ ਸਾਨੂੰ ਸਮਝ ਲਓਗੇ, ਜਿਹਦੇ ਨਾਲ ਸਾਡੀ ਏਕਤਾ ਬਣ ਜਾਏਗੀ, ਉਸ ਤੋਂ ਬਾਅਦ ਪੰਜਾਬ ਦੀ ਇੱਕੋ ਇੱਕ ਜਥੇਬੰਦੀ ਜਿਹੜੀ ਆ, ਉਹ ਵੀ ਬਣਾਈ ਜਾ ਸਕਦੀ ਔਰ ਜਿਹੜੀ ਬਣਾਉਣੀ ਵੀ ਹੈ। ਪਰ ਸ਼ੁਰੂ 'ਚ ਅਸੀਂ ਕਿਸੇ ਨੂੰ ਵੀ ਛੇੜਾਂਗੇ ਨਹੀਂ। ਕੋਈ ਕਹੇ ਕਿ ਦੇਖੋ ਜੀ, ਇਹ ਆਪਣੀ ਜਥੇਬੰਦੀ ਬਣਾਉਣੀ ਚਾਹੁੰਦੇ ਆ, ਇਹ ਸਾਰਾ ਕੁਝ ਆਪਣੇ ਨਾਲ ਜੋੜਨਾ ਚਾਹੁੰਦੇ ਆ, ਤੇ ਉਹ ਸਾਡਾ ਤਾਂ ਕੋਈ ਮਕਸਦ ਨਹੀਂ ਹੈ ਕਿਸੇ ਦਾ। ਸਾਡਾ ਮਕਸਦ ਜਿਹੜਾ ਹੈ, ਪੂਰੇ ਪੰਜਾਬ ਦੇ ਆਟੋ ਵਰਕਰਾਂ ਨੂੰ ਇਕਜੁੱਟ ਕਰਨਾ ਤੇ ਸਾਡੀਆਂ ਸਾਂਝੀਆਂ ਕੀ ਮੰਗਾਂ ਹੈ, ਉਹਨਾਂ ਦੇ ਕੀ ਸਾਂਝੀਆਂ, ਅਸੀਂ ਗਵਰਨਮੈਂਟ ਤੋਂ ਆਪਣੇ ਕਿੱਤੇ ਦੀ ਸੁਰੱਖਿਆ ਕਿਵੇਂ ਲੈ ਸਕਦੇ ਹਾਂ? ਕਿਉਂਕਿ ਜਿਸ ਤਰ੍ਹਾਂ ਦਾ ਸਾਡਾ ਦੇਸ਼ ਹੈ, ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ, ਕੰਮਕਾਰ ਹੈ ਨਹੀਂ। ਗਵਰਨਮੈਂਟ ਕੋਲ, ਸਾਡੇ ਕੋਲ ਕੋਈ ਪਲਾਨ ਨਹੀਂ ਹੈ, ਚਾਹੇ ਕਿਸੇ ਵੀ ਕਿਸਮ ਦੀ ਗਵਰਨਮੈਂਟ ਆ ਜਾਂਦੀ ਹੈ, ਉਹਦੇ ਕੋਲ ਕੋਈ ਪਲਾਨ ਨਹੀਂ ਹੈ ਕਿ ਫਿਰ ਸਾਡੇ ਸਾਹਮਣੇ ਸਵਾਲ ਆਉਂਦਾ ਕਿ ਅਸੀਂ ਜਿਸ ਕਿੱਤੇ 'ਚ ਲੱਗੇ ਹਾਂ, ਉਹ ਕਿੱਤਾ ਕਿੱਦਾਂ ਬਚ ਸਕਦਾ? ਜੇ ਅਸੀਂ ਉਹ ਕਿੱਤਾ ਨਹੀਂ ਬਚਾਵਾਂਗੇ ਤਾਂ ਅਸੀਂ ਇਸ ਕੰਮ ਤੋਂ ਬਾਹਰ ਹੋ ਜਾਵਾਂਗੇ। ਜਿਸ ਢੰਗ ਦੇ ਨਾਲ ਪੰਜਾਬ ਦੇ ਵਿੱਚ ਈ ਰਿਕਸ਼ਾ ਆ ਰਿਹਾ, ਤੁਸੀਂ ਉਹਦਾ ਵਿਰੋਧ ਨਹੀਂ ਕਰ ਪਾ ਰਹੇ, ਕਰ ਨਹੀਂ ਸਕਦੇ। ਉਹ ਤੁਹਾਨੂੰ ਰਿਪਲੇਸ ਕਰ ਰਿਹਾ। ਤੁਹਾਡੀ ਸੁਰੱਖਿਆ ਕਿੱਦਾਂ ਰਹੇਗੀ? ਤੁਹਾਡਾ ਕਾਰੋਬਾਰ ਕਿੱਦਾਂ ਬਚੇਗਾ? ਸਾਡਾ ਸਾਰਿਆਂ ਦਾ ਸਰੋਕਾਰ, ਜਿਹੜਾ ਵੀ ਕਿੱਤਾ ਕਰਦੇ ਲੋਕ ਹੈ, ਇਹ ਹੋਣਾ ਚਾਹੀਦਾ ਕਿ ਸਾਡਾ ਕਿੱਤਾ ਕਿੱਦਾਂ ਬਚਿਆ ਰਹੇ, ਕਿੱਦਾਂ ਸਾਨੂੰ ਇਹ ਲਾਭ ਦੇਵੇ, ਜਿਹਦੇ ਨਾਲ ਸਾਡਾ ਪਰਿਵਾਰ ਜਿਹੜਾ ਉਹ ਚੱਲਦਾ ਰਹਿ ਸਕਦਾ ਹੈ।
ਕਿਸਾਨ ਕਾਹਦੀ ਲੜਾਈ ਲੜ ਰਹੇ ਆ? ਸਾਡਾ ਗਿਆ ਕਿ ਜੇ ਸਾਡੀ ਜ਼ਮੀਨ ਖੋਹ ਲਓਗੇ, ਸਾਡਾ ਕਿੱਤਾ ਜਾਂਦਾ ਰਹੇਗਾ, ਸਾਡਾ ਰੁਜ਼ਗਾਰ ਜਾਂਦਾ ਰਹੇਗਾ। ਮੁਲਾਜ਼ਮ ਕਿਸ ਤਰ੍ਹਾਂ ਦੀ ਲੜਾਈ ਲੜ ਰਿਹਾ ਕਿ ਸਾਨੂੰ ਸਾਰੀ ਉਮਰ ਅਸੀਂ ਤੁਹਾਡੇ ਨਾਲ ਕੰਮ ਕਰਾਂਗੇ ਗੌਰਮੈਂਟ ਦੇ ਨਾਲ।
ਜਿਹੜੀ ਇਹ ਰੈਲੀ ਹੋ ਰਹੀ ਹੈ, ਉਹਦੇ ਸੰਬੰਧ ਵਿੱਚ ਜਿਹੜੀ ਤੁਹਾਡੀ ਮੀਟਿੰਗ ਹੋ ਰਹੀ ਹੈ, ਉਹਦੇ ਸੰਬੰਧ ਵਿੱਚ ਜਾਣਕਾਰੀ।
ਹਾਂਜੀ, ਇਹ 9 ਜੁਲਾਈ ਨੂੰ ਸਾਡੀ ਜਲੰਧਰ ਦੇ ਵਿੱਚ ਇਹ ਦੁਆਬਾ ਸਾਈਡ ਜਿੰਨੇ ਸ਼ਹਿਰ ਪੈ ਰਹੇ ਆ, ਅੰਮ੍ਰਿਤਸਰ ਹੋਵੇ ਸ਼੍ਰੀ ਜਾਂ ਉਹ ਜਲੰਧਰ ਹੋਵੇ ਜਾਂ ਕਪੂਰਥਲਾ ਹੋਵੇ ਜਾਂ ਇੱਧਰ ਜਿੰਨੇ ਵੀ ਉੱਧਰਲੇ ਸ਼ਹਿਰ ਆ, ਉਹਨਾਂ ਦੀ ਅਸੀਂ 9 ਜੁਲਾਈ ਨੂੰ ਮੀਟਿੰਗ ਕੀਤੀ ਸੀਗੀ। ਅਤੇ ਸਾਡੇ ਕੋਲ ਸਾਥੀ ਜਿਹੜੇ ਨਵੇਂ ਸ਼ਹਿਰ ਤੋਂ ਇੱਧਰਲੀ ਸਾਈਡ ਦੇ ਕੁਛ ਸਾਡੇ ਆਟੋ ਵਰਕਰ ਜਿਹੜੇ ਭਰਾ ਆ, ਉਹ ਸਾਡੇ ਤੋਂ ਵਿਛੜੇ ਹੋਏ ਸੀ। ਉਹਨਾਂ ਨੂੰ ਹੁਣ ਅਸੀਂ ਇਕੱਠੇ ਕਰਕੇ ਅਤੇ ਇੱਕ ਪੰਜਾਬ ਲੈਵਲ ਦੀ ਜਿਹੜੀ ਆ ਕਮੇਟੀ ਬਣਾਉਣ ਜਾ ਰਹੇ ਹਾਂ ਅਤੇ ਅੱਜ ਤੈਅ ਕਰਾਂਗੇ ਵੀ ਉਸ ਕਮੇਟੀ ਦੇ ਵਿੱਚ ਕੌਣ ਕੌਣ ਮੈਂਬਰ ਹੋਣੇ ਚਾਹੀਦੇ ਆ ਅਤੇ ਉਹਦਾ ਪ੍ਰਧਾਨ ਕੌਣ ਹੋਣਾ ਚਾਹੀਦਾ, ਉਹਦਾ ਕੈਸ਼ੀਅਰ ਕੌਣ ਹੋਣਾ ਚਾਹੀਦਾ। ਅੱਜ ਇਹ ਸਾਰਾ ਕੁਛ ਤੈਅ ਕਰਾਂਗੇ ਅਤੇ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਵੀ ਜਿਹੜਾ ਸਰਕਾਰ ਆਟੋ ਵਰਕਰਾਂ ਨੂੰ ਮੁੱਖ ਧਾਰਾ ਦੇ ਵਿੱਚ ਲਿਆਵੇ, ਇਹਦਾ ਲਾਇਸੈਂਸ ਜਿਹੜਾ ਆ ਉਹ ਪੰਜਾਬ ਦੇ ਵਿੱਚ ਬਣਨ ਲੱਗੇ। ਜਦੋਂ ਦਾ ਮੁਲਕ ਸਾਡਾ ਆਜ਼ਾਦ ਹੋਇਆ ਉਦੋਂ ਤੋਂ ਲੈ ਕੇ ਅੱਜ ਤੱਕ ਸਾਡੇ ਜਿਹੜਾ ਆਟੋ ਦਾ ਲਾਇਸੈਂਸ ਜਿਹੜਾ ਆ ਉਹ ਨਹੀਂ ਬਣ ਰਿਹਾ। ਇਹਨਾਂ ਮੰਗਾਂ ਨੂੰ ਲੈ ਕੇ ਜਾਂ ਸਾਡੇ ਵੱਖ-ਵੱਖ ਸ਼ਹਿਰਾਂ ਦੀਆਂ ਜਿੱਦਾਂ ਜਿੱਦਾਂ ਕੋਈ ਪ੍ਰੋਬਲਮਾਂ ਹੈਗੀਆਂ, ਕਿਤੇ ਮੰਨ ਲਓ ਈ ਰਿਕਸ਼ੇ ਵਾਲਿਆਂ ਨਾਲ ਰੌਲਾ ਆ, ਕਿਤੇ ਪੁਲਿਸ ਨਾਲ ਰੌਲਾ, ਕਿਤੇ ਪੁਲਿਸ ਜਲੰਧਰ 'ਚ ਸਾਨੂੰ ਜੋਤੀ ਚੌਂਕ ਨਹੀਂ ਬਣਨ ਦਿੰਦੀ, ਇੱਦਾਂ ਦੀਆਂ ਜਿਹੜੀਆਂ ਟੋਟਲ ਸਾਰੀਆਂ ਮੁਸ਼ਕਲਾਵਾਂ ਹੈਗੀਆਂ ਉਹਨਾਂ ਨੂੰ ਹੱਲ ਕਰਨ ਲਈ ਅੱਜ ਪੰਜਾਬ ਲੈਵਲ ਦੀ ਕਮੇਟੀ ਬਣਾਈ ਜਾ ਰਹੀ ਆ ਅਤੇ ਉਹ ਬੈਠ ਕੇ ਤੈਅ ਕਰਾਂਗੇ ਵੀ ਉਹਦਾ ਪ੍ਰਧਾਨ ਕੌਣ ਹੋਊਗਾ, ਕੌਣ ਨਹੀਂ। ਜੈ ਭੀਮ, ਜੈ ਭਾਰਤ, ਜੈ।
ਬਣਾਉਣੀ ਚਾਹੀਦੀ ਹੈ ਤੇ ਇਹਨਾਂ ਸਵਾਲਾਂ ਦੇ ਉੱਤੇ ਅੰਦੋਲਨ ਕਰਨਾ ਚਾਹੀਦਾ। ਸਾਨੂੰ ਵਰਤਣ ਵਾਲੇ ਬਹੁਤ ਹੈ। ਕੀ ਕਰਦੇ ਆ, ਵੱਡੇ ਵੱਡੇ ਲੀਡਰ ਆ ਕੇ ਆਟੋ 'ਚ ਬੈਠ ਜਾਂਦੇ ਆ, ਆਟੋ 'ਚ ਬੈਠ ਕੇ ਆਟੋ ਵਾਲੇ ਘਰ ਚਲੇ ਜਾਂਦੇ ਆ, ਉੱਥੇ ਰੋਟੀ ਖਾਂਦੇ, ਕਹਿੰਦੇ ਅਸੀਂ ਤਾਂ ਆਟੋ ਵਾਲਿਆਂ ਦੇ ਨਾਲ ਆ। ਤੇ 25 ਸਾਲ ਰੋਟੀ ਖਾਣਾ ਆਉਂਦੇ ਆ ਆਪਣੇ ਘਰ, ਤੇ ਸਾਡੀਆਂ ਭਾਵਨਾਵਾਂ ਨੂੰ ਵਰਤ ਕੇ ਆਪਣੀਆਂ ਸਰਕਾਰਾਂ ਬਣਾ ਲੈਂਦੇ ਆ ਤੇ ਮੁੜ ਕੇ ਸਾਡੇ ਤੇ ਕੋਈ ਪਾਲਿਸੀ ਨਹੀਂ ਬਣਾਵੇ। ਅਸੀਂ ਜਿਹੜਾ ਵੀ ਕੋਈ ਟਰਾਂਸਪੋਰਟ ਮੰਤਰੀ ਹੈ, ਜੇ ਸਾਡੀ ਸ਼ਕਤੀ ਇਕੱਠੀ ਹੋਏਗੀ, ਉਹਨੂੰ ਇਸ ਗੱਲ ਤੇ ਮਜਬੂਰ ਕਰੀਏ ਕਿ ਆਹ ਸਾਡਾ ਡਿਮਾਂਡ ਚਾਰਟ ਹੈ, ਇਹਦੇ ਤੇ ਗੱਲ ਕਰੋ ਸਾਡੇ ਨਾਲ, ਵੋਟਾਂ ਦੀਆਂ ਗੱਲਾਂ ਨਾ ਸਾਡੇ ਨਾਲ। ਇਹਨੂੰ ਲਾਗੂ ਕਰੋਗੇ ਤਾਂ ਸੋਚਾਂਗੇ, ਜਿਹੜੀ ਵੀ ਗਵਰਨਮੈਂਟ ਲਾਗੂ ਕਰੂਗੀ ਉਹਦੇ ਬਾਰੇ ਸੋਚਾਂਗੇ, ਸਾਡੀ ਵੱਲੋਂ ਚਿੱਟਾ ਹੋਵੇ, ਸਾਡੀ ਵੱਲੋਂ ਨੀਲਾ ਹੋਵੇ, ਸਾਡੀ ਵੱਲੋਂ ਪੀਲਾ ਹੋਵੇ। ਸਭ ਤੋਂ ਪਹਿਲਾਂ ਸਾਡਾ ਜਿਹੜਾ ਕੰਮ ਹੈ ਆਪਣੇ ਕਿੱਤੇ ਨੂੰ ਬਚਾਉਣਾ। ਸੋ ਇਸ ਕਰਕੇ ਇਹ ਸਾਰਾ ਕੁਝ ਇਹਦੇ ਪਿੱਛੇ ਹੈ ਅੱਜ ਦੀ ਮੀਟਿੰਗ ਬੁਲਾਉਣ। ਇਹ ਨਜ਼ਰੀਆ ਹੈ ਸਾਡਾ ਤੇ ਇਹੋ ਹੀ ਸਾਡੀ ਪੋਲਿਟਿਕਸ। ਇਹ ਲੋਕ ਕਹਿੰਦੇ ਨਾ ਕਿ ਰਾਜਨੀਤੀ ਹੈ, ਕਿ ਰਾਜਨੀਤਿਕ ਬੰਦੇ ਆ। ਹਾਂ, ਰਾਜਨੀਤੀ ਹੈ, ਇਹੋ ਹੀ ਰਾਜਨੀਤੀ ਹੈ ਕਿ ਸਾਡਾ ਕਿੱਤਾ ਕਿੱਤਾ ਸਾਡੇ ਬੰਦੇ ਜਿਹੜੇ ਆ, ਰੋਟੀ ਕਿੱਦਾਂ ਖਾਂਦੇ? ਇਹ ਰਾਜਨੀਤੀ, ਇਸ ਰਾਜਨੀਤਿਕ ਲੜਾਈ ਨੂੰ, ਜਿਹੜੀ ਮਜ਼ਦੂਰ ਦੇ ਹੱਕ ਦੀ ਰਾਜਨੀਤਿਕ ਲੜਾਈ ਆ, ਉਹਨੂੰ ਲੜਨ ਦੀ ਲੋੜ ਹੈ। ਇਹ ਰਾਜਨੀਤਿਕ ਲੜਾਈ ਨਹੀਂ ਹੈ ਇੱਥੇ ਕਿ ਵੋਟਾਂ ਕਿਹਨੂੰ ਪਾਉਣੀਆਂ, ਵੋਟਾਂ ਕੌਣ ਲੈ ਗਿਆ, ਐਮਐਲਏ ਕੌਣ ਬਣ ਗਿਆ। ਇਹ ਰਾਜਨੀਤਿਕ ਲੜਾਈ ਨਹੀਂ। ਸਾਡੀ ਰਾਜਨੀਤਿਕ ਲੜਾਈ ਹੈ ਸਾਡੇ ਵਰਕਰ, ਸਾਡੇ ਜਿਹੜੇ ਮਜ਼ਦੂਰ ਹੈ, ਕੰਮ ਕਰਦੇ ਆ, ਉਹ ਕਿੱਦਾਂ ਬਚਦੇ ਆ, ਕਿੱਦਾਂ ਕਿੱਦਾਂ ਬਚਦੇ, ਉਹਦੀਆਂ ਕੀ ਡਿਮਾਂਡ, ਕੀ ਉਹਦੇ ਰਸਤੇ 'ਚ ਰੁਕਾਵਟ ਹੈ, ਪੁਲਿਸ ਵਾਲਿਆਂ ਦੀ ਕਿੰਨੀ ਪਰੇਸ਼ਾਨੀ ਹੈ। ਡਰ ਲੱਗਿਆ ਰਹਿੰਦਾ ਕਿ ਜੇ ਹੁਣ ਬਾਹਰਲੀ ਸਟੇਟ, ਸੂਬੇ, ਜ਼ਿਲ੍ਹੇ 'ਚ ਗਏ ਆ ਤਾਂ ਉੱਥੇ ਕਿਤੇ ਚਲਾਨ ਨਾ ਹੋਵੇ, ਜਿਹੜੇ ਚਾਰ ਪੈਸੇ ਕਮਾਣੇ ਉੱਥੇ ਨਾ ਉਹਨਾਂ ਨੂੰ ਦੇ ਆਈਏ। ਕੀ ਟਰਾਂਸਪੋਰਟ ਮੰਤਰੀ ਉਸ ਨੂੰ ਡਾਇਰੈਕਸ਼ਨ ਨਹੀਂ ਦੇ ਸਕਦਾ ਕਿ ਨਹੀਂ ਬਈ, ਤੁਸੀਂ ਕਿਸੇ ਦਾ ਚਲਾਨ ਨਹੀਂ ਕਰੋਗੇ? ਵਿਦਆਊਟ, ਜੇ ਕੋਈ ਸਾਡੀ ਗਲਤੀ ਹੈ, ਉਹ ਵੱਖਰੀ ਗੱਲ, ਉਹਦੇ ਲਈ ਫਿਕਸ ਨਹੀਂ ਹੋ ਸਕਦੀ ਕੌਣ ਵੀ ਇਸ ਗਲਤੀ ਦੇ ਇੰਨੇ, ਇਸ ਗਲਤੀ ਦੇ ਇੰਨੇ। ਤੇ ਸਾਰਾ ਕੁਝ ਹੋ ਸਕਦਾ ਹੈ, ਪੋਸੀਬਲ ਹੈ, ਕਿਉਂਕਿ ਅਸੀਂ ਜਥੇਬੰਦ ਨਹੀਂ ਹੈ, ਸਾਡੀ ਕੋਈ ਆਵਾਜ਼ ਨਹੀਂ ਹੈ ਕਿਤੇ। ਔਰ ਸਾਡੀ ਆਵਾਜ਼ ਨਹੀਂ ਹੈ, ਇਸ ਕਰਕੇ ਸਾਨੂੰ ਕੋਈ ਪੁੱਛਦਾ ਨਹੀਂ ਹੈ। ਸੋ ਉਹਦੇ ਲਈ ਤਾਂ ਹੀ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਸਾਡੇ 'ਚ ਵੀ ਬੈਠੀਆਂ, ਹੋਰ ਵੀ ਸਭ ਤੋਂ ਬਾਹਰ ਵੀ ਹੈ, ਉਹ ਚੱਲਦੀਆਂ, ਆਟੋ ਚੱਲਦੇ ਉਹਨਾਂ ਦੇ, ਪਰ ਉਹ ਮਹੀਨਾ ਦਿੰਦੇ ਆ, ਮਹੀਨਾ ਲੈ ਕੇ ਚੱਲਦੇ ਆ, ਪੁਲਿਸ ਵਾਲਿਆਂ ਨੂੰ ਪੈਸੇ ਦਿੰਦੇ ਆ। ਹੈ ਸ਼ਾਇਦ ਕੁਝ ਜਥੇਬੰਦੀਆਂ ਥੋੜ੍ਹੀਆਂ, ਮੇਰੇ ਖਿਆਲ ਅਸੀਂ ਨਵਾਂਸ਼ਹਿਰ ਤੇ ਬੰਦ ਕੀਤਾ ਕਿ ਨਹੀਂ ਦੇਣੇ ਕਿਸੇ ਨੂੰ ਪੈਸੇ। ਬਾਕੀ ਸਾਰੇ ਥਾਵਾਂ ਤੇ ਡਾਇਰੈਕਟ ਇਨਡਾਇਰੈਕਟ ਦੇ ਨਾਲ ਜਿਹੜਾ ਉਹ ਮਹੀਨਾ ਦਿੱਤਾ ਜਾਂਦਾ, ਐਸਐਸਪੀਆਂ ਨਾਲ ਬੈਠ ਕੇ ਸਾਡੇ ਲੀਡਰ ਚਾਹ ਪੀਂਦੇ ਆ ਤੇ ਗੱਲਾਂ ਬਾਤਾਂ ਕਰਦੇ ਆ ਤੇ ਫੋਨ ਤੇ ਫਿਰ ਆਪਣੇ ਬੰਦਿਆਂ ਨੂੰ ਛੁਡਾਉਂਦੇ ਆ, ਮਤਲਬ ਪੈਸੇ ਵੀ ਲੈਂਦੇ ਆ, ਪੈਸੇ ਦਵਾਉਂਦੇ ਆ। ਅਸੀਂ ਇਸ ਜਥੇਬੰਦੀ ਦੇ ਇਸ ਕਲਚਰ ਨੂੰ ਬਦਲਣਾ ਹੈ ਕਿ ਉਹ ਮਹੀਨਾ ਦੇ ਕੇ ਨਹੀਂ ਚੱਲਣਾ, ਲੋਕਾਂ ਦੇ ਜ਼ੋਰ ਨਾਲ, ਹਿੱਕ ਦੇ ਜ਼ੋਰ ਨਾਲ ਮਿਹਨਤ ਕਰਦੇ, ਠੱਗੀ ਨਹੀਂ ਮਾਰਦੇ, ਅਫੀਮ ਨਹੀਂ ਵੇਚਦੇ, ਨਸ਼ਾ ਨਹੀਂ ਵੇਚਦੇ, ਮਿਹਨਤ ਕਰਦੇ ਆ। ਕੁਛ ਲੈਂਦੇ ਨਹੀਂ, ਆਪਣੇ ਪੈਸੇ ਦੇ ਅਸੀਂ ਆਟੋ ਖਰੀਦੇ ਆ, ਅਸੀਂ ਕਿਸੇ ਨਾਲ ਹੇਰਾਫੇਰੀ ਨਹੀਂ ਕਰਦੇ, ਮਿਹਨਤ ਕਰਕੇ, ਕਮਾਈ ਕਰਕੇ ਜਿਹੜਾ ਸਾਰਾ ਕੁਝ ਪ੍ਰਾਪਤ ਕਰਦੇ ਆ, ਇਹ ਸਾਡੀ ਤਾਕਤ। ਇਸ ਤਾਕਤ ਨੂੰ ਜਿਹੜਾ ਜਥੇਬੰਦਕ ਰੂਪ ਦੇਣਾ ਹੈ, ਯੂਨੀਅਨ ਦਾ ਰੂਪ ਦੇਣਾ ਹੈ। ਜਿੱਦਣ ਇਸ ਤਾਕਤ ਨੂੰ ਸਮਝ ਲਿਆ ਤੇ ਯੂਨੀਅਨ ਦਾ ਰੂਪ ਦੇ ਦਿੱਤਾ, ਉਦਣ ਕੋਈ ਤੁਹਾਨੂੰ ਕਿਤੇ ਤੰਗ ਨਹੀਂ ਕਰੇਗਾ। ਤੁਸੀਂ ਸਮੂਥਲੀ ਆਪਣਾ ਕੰਮ ਕਰ ਪਾਓਗੇ। ਜਿਹੜੀਆਂ ਪੰਜਾਬ ਗਵਰਨਮੈਂਟ ਨਾਲ ਸਾਡੀਆਂ ਕੁਝ ਡਿਮਾਂਡਸ ਹੈ, ਮੰਗਾਂ ਹੈ, ਜਿਹੜੀਆਂ ਅੱਜ ਆਪਾਂ ਤੈਅ ਕਰਾਂਗੇ, ਉਹਨਾਂ ਦੇ ਉੱਤੇ ਅਸੀਂ ਵੱਡਾ ਸੰਘਰਸ਼ ਲਾਮਬੰਦ ਕਰਾਂਗੇ।
ਤੇ ਉਹਨਾਂ ਨੂੰ ਮਨਾਉਣ ਦੇ ਕਰਾਂਗੇ। ਕੱਲ੍ਹ ਨੂੰ ਤੁਹਾਡੇ ਕੋਲ ਪੋਲੀਟੀਕਲ ਪਾਰਟੀਆਂ ਆਉਂਦੀਆਂ, ਸਟੈਂਡਾਂ ਤੇ ਵੀ ਆਉਂਦੀਆਂ, ਤਾਂ ਆਪਣਾ ਮੰਗ ਪੱਤਰ ਰੱਖ ਤਾਂ ਸਕੋਗੇ ਸਾਡੀਆਂ। ਫਿਰ ਰਹੀ ਅਸੀਂ ਤੁਹਾਡੇ ਨਾਲ ਆ ਨਹੀਂ ਸਕਦੇ। ਸਾਡੀ ਤਾਂ ਇਹੋ ਹੀ ਜ਼ਿੰਦਗੀ ਦੀ ਲੜਾਈ ਹੈ। ਹਾਂ, ਰੋਪੜ ਦਾ ਉਹਦਾ ਨਾਂ ਹੈਗਾ ਕਿਹੜਾ ਜੀ? ਕਿਹੜਾ ਹੈ? ਕਹਿੰਦਾ ਸਾਡੀ ਸਰਕਾਰ ਹੋਵੇ ਜਾਂ ਆਪ ਦੀ ਸਰਕਾਰ ਹੋਵੇ।
ਮੇਰਾ ਨਾਮ ਪੁਨੀਤ ਕਲੇਰ, ਨਿਊ ਆਟੋ ਵਰਕਰ ਯੂਨੀਅਨ ਜ਼ਿਲ੍ਹਾ ਪੰਜਾਬ ਪ੍ਰਧਾਨ। ਅੱਜ ਜਿਹੜੀ ਸਾਡੀ ਮੀਟਿੰਗ ਇੱਥੇ ਨਵਾਂਸ਼ਹਿਰ 'ਚ ਰੱਖੀ ਹੋਈ ਸੀਗੀ, ਕਿਉਂਕਿ ਅਸੀਂ ਸੋਚਦੇ ਸੀਗੇ ਵੀ ਸਾਡੇ ਨਾਲ ਜਿਹੜਾ ਇੱਧਰਲਾ ਮਾਲਵਾ ਸਾਈਡ ਜਿਹੜਾ ਆਪਣੇ ਨਾਲ ਵਿਛੜ ਗਿਆ ਸੀਗਾ, ਅਸੀਂ ਉਹਨਾਂ ਨੂੰ ਉਧਰ ਪਾਸੇ ਕਾਲ ਕਰਕੇ ਇਕੱਠੇ ਕਰਕੇ ਅੱਜ ਪੰਜਾਬ ਲੈਵਲ ਦੀ ਜਿਹੜੀ ਕਿ ਜਥੇਬੰਦੀ ਬਣਾਉਣ ਜਾ ਰਹੇ ਹਾਂ, ਕਿਉਂਕਿ ਹਰੇਕ ਜ਼ਿਲ੍ਹੇ ਦੀ ਆਪਣੀ ਆਪਣੀ ਪ੍ਰੋਬਲਮ ਆ, ਹਰੇਕ ਜ਼ਿਲ੍ਹੇ ਦੀ ਆਪਣੀ ਆਪਣੀ ਡਿਮਾਂਡਸ ਹੈਗੀਆਂ। ਉਹ ਅਸੀਂ ਨਾਲ ਸਾਰਿਆਂ ਨੂੰ ਇਕੱਠੇ ਕਰਕੇ ਜਿਹੜੀਆਂ ਇਹਨਾਂ ਦੀ ਡਿਮਾਂਡਸ ਹੈਗੀਆਂ ਉਹ ਉਹਨੂੰ ਕਲੈਰੀਕਲ ਕਰਕੇ ਜੋੜ ਕੇ ਤਾਂ ਫਿਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਸੰਘਰਸ਼ ਜਿਹੜਾ ਉਲੀਕਾਂਗੇ ਸਰਕਾਰ ਦੇ ਖਿਲਾਫ, ਕਿਉਂਕਿ ਸਾਡੇ ਨਾਲ ਤਾਂ ਬਹੁਤ ਜ਼ਿਆਦਾ ਜਿਹੜਾ ਵਿਤਕਰਾ ਹੋ ਰਿਹਾ, ਧੱਕਾ ਹੋ ਰਿਹਾ, ਕਿਉਂਕਿ ਆਟੋ ਚਾਲਕ ਦੀ ਕੋਈ ਵੀ ਸਾਰ ਨਹੀਂ ਲੈ ਰਿਹਾ। ਜਿੱਦਾਂ ਹੁਣ ਮੰਨ ਲਓ ਵੀ ਕੋਈ ਵੀ ਕੋਈ ਤਰਾਸਦੀ ਆ ਜਾਂਦੀ ਆ ਜਾਂ ਵੀ ਕੁਛ ਵੀ ਕੋਈ ਇੱਦਾਂ ਦੀ ਹੋ ਜਾਂਦੀ ਆ ਵੀ ਜਿੱਦਾਂ ਲੋਕਡਾਊਨ ਆਇਆ ਸੀ, ਕਰੋਨਾ ਲੱਗਿਆ ਸੀ, ਉਹਦੇ ਵਿੱਚ ਵੀ ਜਿਹੜੀ ਆ ਸਾਡੀ ਬੰਦਿਆਂ ਦੀ ਆ ਜਿਹੜੀ ਉਹ ਬੜੀ ਬੇਕਦਰੀ ਕੀਤੀ ਜਾਂਦੀ ਆ। ਸਾਨੂੰ ਕੋਈ ਵੀ ਯਾਨੀ ਕਿ ਜਿੱਦਾਂ ਮੰਨ ਲਓ ਕੋਈ ਸਾਡਾ ਬੈਂਕ ਵੱਲੋਂ ਸਾਨੂੰ ਜਿਹੜਾ ਡਿਫਾਲਟਰ ਕਰ ਦਿੱਤਾ ਜਾਂਦਾ ਆ ਜੇ ਅਸੀਂ ਕਿਸ਼ਤਾਂ ਨਹੀਂ ਦਿੰਦੇ। ਹੁਣ ਜਿੱਦਾਂ ਲੋਕਡਾਊਨ ਦੇ ਵਿੱਚ ਜੇ ਸਾਨੂੰ ਭਾਰੀ ਭਾਰੀ ਇਹਨਾਂ ਨੇ ਜੁਰਮਾਨੇ ਪਾਏ ਆ, ਹੁਣ ਸਰਕਾਰ ਨੇ ਨਵਾਂ ਹੀ ਕੰਮ ਕਰ ਦਿੱਤਾ ਵੀ ਜਿਹੜਾ ਆ ਟੈਕਸ ਵਾ ਜਿਹੜਾ ਉਹ ਇੱਕ ਸਾਲ ਲਈ ਇਹਨਾਂ ਨੇ ਉਹ ਲਾ ਦਿੱਤਾ ਆ ਵੀ 8000 ਰੁਪਇਆ ਤੁਸੀਂ ਇਕੱਠਾ ਪੇ ਕਰੋ। ਅੱਗੇ ਹੁੰਦਾ ਸੀਗਾ ਵੀ ਜਿਹੜਾ ਟੈਕਸ ਵਾ ਜਿਹੜਾ ਉਹ 3 ਮਹੀਨੇ, 6 ਮਹੀਨੇ ਦੀ ਟਰਮ ਦੇ ਵਿੱਚ, 9 ਮਹੀਨੇ ਦੀ ਟਰਮ ਦੇ ਵਿੱਚ ਹੁੰਦਾ ਸੀਗਾ ਵੀ ਉਹ ਕਦੇ ਕਿਸੇ ਦੇ ਪੇਪਰ ਨਹੀਂ ਟੁੱਟਦੇ ਸੀਗੇ। ਪਰ ਹੁਣ ਸਰਕਾਰ ਜਿਹੜੀ ਇਸ ਪਾਸੇ ਨੂੰ ਤੁਰੀ ਹੋਈ ਆ, ਕਿਉਂਕਿ ਨਵੇਂ ਨਵੇਂ ਕਾਨੂੰਨ ਲਿਆ ਰਹੀ ਆ, ਜਿਹੜੀ ਸਕ੍ਰੈਪ ਪਾਲਿਸੀ ਲੈ ਕੇ ਆ ਰਹੀ ਆ, ਉਹਦੇ ਵਿੱਚ ਜਿਹੜਾ ਆ ਇਹ 10 ਸਾਲ ਤੋਂ ਜਿਹੜੀ ਗੱਡੀਆਂ ਆ ਉਹਨਾਂ ਨੂੰ ਜਿਹੜੀ ਉਹ ਕੰਡਮ ਕਰ ਰਹੀ ਆ, ਕਿਉਂਕਿ ਜਦੋਂ ਤੁਸੀਂ ਰੂਟ ਸਾਡੇ ਕੋਲ ਟੈਕਸ 15 ਸਾਲ ਦਾ ਲੈ ਰਹੇ ਆ, ਸਾਨੂੰ ਤੁਸੀਂ ਆਰਸੀ 15 ਸਾਲ ਦੀ ਬਣਾ ਕੇ ਦੇ ਰਹੇ ਆ, ਪਰ ਉਹਦੇ ਵਿੱਚ ਵੀ ਜਿਹੜਾ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ, ਜਿਹੜੀ ਡੀਜ਼ਲ ਗੱਡੀ ਉਹ 10 ਸਾਲ ਬੰਦ ਕੀਤੀ ਜਾ ਰਹੀ ਆ, ਕਿਉਂਕਿ ਜਿਹੜੀਆਂ ਬੜੇ ਬੜੀਆਂ ਕੰਪਨੀਆਂ ਜਿਹਨਾਂ ਦੀਆਂ ਗੱਡੀਆਂ ਆ, 6-6 ਲੱਖ ਜਿਹੜੀਆਂ ਗੱਡੀਆਂ ਉਹਨਾਂ ਦੇ ਸਟੋਰਾਂ 'ਚ ਤਿਆਰ ਹੋ ਕੇ ਖੜੀਆਂ ਆ, ਕਿਸੇ ਤਰੀਕੇ ਨਾਲ ਜਿਹੜਾ ਉਹ ਰੂਟ ਤੇ ਲੈ ਕੇ ਆਉਣਾ ਚਾਹੁੰਦੇ ਆ। ਪਰ ਜੇ ਤੁਸੀਂ ਲੋਕਾਂ ਨੂੰ ਇੱਦਾਂ ਗੁੰਮਰਾਹ ਕਰਕੇ ਲੋਕਾਂ ਦੇ ਜਿਹੜੇ ਫੈਸਲੇ ਬਿਨਾਂ ਗੱਲ ਤੋਂ ਥੋਪੇ ਜਾ ਰਹੇ ਆ, ਇਸ ਸੰਬੰਧ ਵਿੱਚ ਇਹਨਾਂ ਲੋਕਾਂ ਨੂੰ ਸਾਰਿਆਂ ਨੂੰ ਜਿਹੜੇ ਆ ਮਿਹਨਤਕਸ਼ ਲੋਕ ਇਹਨਾਂ ਨੂੰ ਇਕੱਠੇ ਕਰਕੇ ਸਰਕਾਰ ਦੇ ਜ਼ਬਰ ਦੇ ਖਿਲਾਫ ਸਾਨੂੰ ਜਿਹੜੀ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਤਾਂ ਕਰਕੇ ਜਿਹੜਾ ਅਸੀਂ ਨਵਾਂਸ਼ਹਿਰ 'ਚ ਇਕੱਠ ਰੱਖਿਆ, ਆਉਣ ਵਾਲੇ ਦਿਨਾਂ 'ਚ ਸਰਕਾਰਾਂ ਨੂੰ ਦੱਸਾਂਗੇ ਵੀ ਸਾਡੀ ਵੀ ਕੋਈ ਵੈਲਿਊ ਹੈਗੀ ਹੈ, ਕਿਉਂਕਿ ਜਦੋਂ ਤੁਸੀਂ ਸੱਤਾ 'ਚ ਆਉਣਾ ਹੁੰਦਾ ਫਿਰ ਤੁਸੀਂ ਆਟੋ ਚਾਲਕਾਂ ਦੇ ਘਰ ਆ ਕੇ ਰੋਟੀਆਂ ਵੀ ਖਾ ਲੈਂਦੇ ਆ, ਫਿਰ ਤੁਸੀਂ ਸਿਆਸਤ ਦੀਆਂ ਗੱਲਾਂ ਵੀ ਕਰਦੇ ਆ, ਪਰ ਜਦੋਂ ਅਸੀਂ ਤੁਹਾਡੇ ਸਰਕਾਰੀ ਦਰਬਾਰ ਜਾਂਦੇ ਆ ਫਿਰ ਤੁਸੀਂ ਸਾਡੀ ਬੇਕਦਰੀ ਕਰਦੇ ਆ, ਸਾਡੇ ਨਾਲ ਜਿਹੜਾ ਤੁਸੀਂ ਵਿਤਕਰਾ ਕਰਦੇ ਆ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।